ਇਹ ਕਦੀ ਕਿਸੇ ਸਿੱਖ ਦੇ ਚਿੱਤ ਚੇਤੇ ਵੀ ਨਹੀਂ ਸੀ ਆ ਸਕਦਾ ਕਿ ਦਰਬਾਰ ਸਾਹਿਬ ਉੱਪਰ ਟੈਂਕਾਂ ਨਾਲ ਹਮਲਾ ਹੋਵੇਗਾ। ਲੇਕਿਨ ਉਸੇ ਦਿਨ ਬਿਆਲੀ ਹੋਰ ਗੁਰਦੁਆਰਿਆਂ 'ਚ ਕੀ ਵਿਗਾੜਿਆ ਸੀ ਸਿੱਖਾਂ ਨੇ? ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦਾ ਦਿਨ ਜ਼ਰੂਰੀ ਸੀ ਚੁਣਨਾ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਅਰੈਸਟ ਕਰਨਾ ਸੀ ਜਾਂ ਸ਼ਹੀਦ ਕਰਨਾ ਸੀ, ਇਹ ਤਾਂ ਸਟੇਟ ਨੂੰ ਪਤਾ ਹੈ। ਉਹਨਾਂ ਗੱਡੀਆਂ ਨੂੰ ਰੋਕ ਰੋਕ ਕੇ ਅਸੀਂ ਠੰਡਾ ਜਲ ਵਰਤਾਇਆ। ਸਾਨੂੰ ਕੀ ਪਤਾ ਸੀ ਕਿ ਉਹ ਕੀ ਕਰਨ ਜਾ ਰਹੇ ਨੇ। ਇੱਕ ਲੱਖ ਫੌਜ ਆਈ ਸੀ ਪੰਜਾਬ, ਇਹਨਾਂ ਨੇ ਛਾਪੇ ਮਾਰੇ ਸੀ ਦੁੱਖ ਨਿਵਾਰਨ ਸਾਹਿਬ ਆਰਮੀ ਨੇ ਆਰਮੀ ਨੇ ਫਾਇਰਿੰਗ ਕੀਤੀ ਅੰਧਾ ਧੁੰਦ ਯਾਤਰੂਆਂ ਤੇ। ਇਹ ਨਹੀਂ ਦੇਖਿਆ ਵੀ ਕਸੂਰਵਾਰ ਕੌਣ ਹੈ, ਬੇਕਸੂਰ ਕੌਣ ਹੈ। ਲਾਸ਼ਾਂ ਚੁੱਕ ਕੇ ਗੱਡੀ 'ਚ ਪਾਈਆਂ ਤੇ ਲੰਗਰ ਪਕਾਉਣ ਵਾਸਤੇ ਜਿਹੜੀਆਂ ਲੱਕੜਾਂ ਪਈਆਂ ਸੀ ਗੱਡੀਆਂ 'ਚ, ਉਹ ਲੱਕੜਾਂ ਲੱਦ ਲਈਆਂ, ਬਾਹਰ ਜਾ ਕੇ ਸ਼ਮਸ਼ਾਨ ਘਾਟ ਫੂਕ ਦਿੱਤੇ। ਦੇਖੋ, ਜੇ ਸਟੇਟ ਇਹ ਬਹਾਨੇ ਲਾਉਂਦੀ ਹੈ ਨਾ ਕਿ ਅੰਦਰ ਹਥਿਆਰ ਬੜੇ ਇਕੱਠੇ ਹੋ ਗਏ ਸੀ, ਸਟੇਟ ਨੂੰ ਪਤਾ ਨਹੀਂ ਪਤਾ ਨਹੀਂ ਸੀ। ਸਰਕਾਰ ਨੇ ਇਹ ਦਿਖਾਣਾ ਸੀ, ਇੰਦਰਾ ਗਾਂਧੀ ਨੇ, ਇੰਦਰਾ ਗਾਂਧੀ ਕਿ ਮੇਰੇ ਤੋਂ ਬਲਵਾਨ ਤੋਂ ਬਲਵਾਨ ਹਮਲਾਵਰ ਹੋਰ ਕੋਈ ਹਮਲਾਵਰ, ਫਿਰ ਰਾਜ ਕਰੇਗਾ ਖਾਲਸਾ ਕੀ ਰਹੇ ਨਾ। ਇਹਨਾਂ ਦੇ ਦਿਲਾਂ 'ਚ ਜਿਹੜੀਆਂ ਗੱਲਾਂ ਬੈਠੀਆਂ ਹੋਈਆਂ ਨੇ, ਇਹ ਕੱਢਣੀਆਂ ਜ਼ਰੂਰੀ ਨੇ। ਇੰਦਰਾ ਗਾਂਧੀ ਨੇ ਹਮਲਾ ਕੀਤਾ, ਹਮਲਾ ਕੀਤਾ, ਉਹਨੂੰ ਸਨਮਾਨਿਆ ਗਿਆ ਥਾਂ ਥਾਂ ਤੇ। ਇੱਥੋਂ ਤੱਕ ਕਿ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰਾਂ ਨੇ ਵੀ ਉਹਨੂੰ ਦੁਰਗਾ ਮਾਤਾ ਕਿਹਾ, ਕਿਉਂਕਿ ਸੰਤ ਜਰਨੈਲ ਸਿੰਘ ਮੈਨੂੰ ਅੱਛਾ ਸਿੱਖ, ਅੱਛਾ ਸਿੱਖ, ਅੱਛਾ ਪ੍ਰਚਾਰਕ, ਅੱਛਾ ਮਿੱਤਰ ਲੱਗਦਾ, ਅੱਛਾ ਮਿੱਤਰ ਲੱਗਦਾ ਸੀ।